ਤੋਂ ਲੈ ਕੇ ਫਗਵਾੜੇ ਤੱਕ ਜਿਹੜਾ ਹਾਈਵੇ ਪੈਂਦਾ ਆ, ਖਾਸ ਕਰਕੇ ਉਹਦੇ ਵਿੱਚ ਖੰਨਾ, ਲੁਧਿਆਣਾ, ਲਾਡੋਵਾਲ toll plaza, ਇਸ ਸੜਕ ਦੇ ਵਿੱਚ ਹਾਈਵੇ ਦੇ ਉੱਪਰ ਇੰਨੇ ਜ਼ਿਆਦਾ ਖੱਡੇ ਟੋਏ, ਜਿਹਨੂੰ ਪੰਜਾਬੀ ਵਿੱਚ ਆਪਾਂ ਆਮ ਬੋਲਚਾਲ 'ਚ ਪੈਂਚਰ ਕਹਿ ਸਕਦੇ ਹਾਂ, ਬਹੁਤ ਜ਼ਿਆਦਾ ਤੁਸੀਂ ਵੇਖ ਸਕਦੇ ਹੋ। ਇਹਨਾਂ ਖੁੱਤੀਆਂ 'ਚ ਜਦੋਂ ਕੋਈ ਗੱਡੀਆਂ ਵੱਜਦੀਆਂ ਨੇ ਤੇ ਨਾਲ ਹੀ ਗੱਡੀਆਂ ਪੈਂਚਰ ਹੁੰਦੀਆਂ ਨੇ, ਰਿਮ ਵਿੰਗੇ ਹੋ ਜਾਂਦੇ ਨੇ ਜਾਂ ਅਚਾਨਕ ਬ੍ਰੇਕ ਮਾਰਨ ਦੇ ਨਾਲ ਵੱਡੀਆਂ ਵੱਡੀਆਂ ਘਟਨਾਵਾਂ ਐਕਸੀਡੈਂਟ ਤੱਕ ਵਾਪਰ ਜਾਂਦੀਆਂ ਨੇ। ਜਦੋਂ ਸਰਕਾਰ ਇੰਨਾ ਵੱਡਾ ਟੋਲ ਲੈ ਰਹੀ ਹੈ ਸੜਕ ਦੇ ਉੱਪਰ, ਤੁਸੀਂ ਸਭ ਜਾਣਦੇ ਹੋ ਲਾਡੋਵਾਲ ਜਿਹੜਾ toll plaza ਲੁਧਿਆਣੇ ਵਾਲਾ, ਉਹ ਕਿੰਨਾ ਮਹਿੰਗਾ ਆ, ਉਹਦੇ ਸਾਹਮਣੇ ਸੜਕ ਦੀ ਹਾਲਤ ਇੰਨੀ ਗੰਦੀ ਆ ਵੀ ਕਹਿਣ ਵਾਲੀ ਗੱਲ ਨਹੀਂ। ਜੇ ਬੰਦਾ ਅਚਾਨਕ ਧਿਆਨ ਨਾ ਦੇਵੇ ਤੇ ਬਹੁਤ ਵੱਡੇ ਜਿਹੜੀਆਂ ਨੇ ਘਟਨਾਵਾਂ ਵਾਪਰਦੀਆਂ ਨੇ। ਇਸ ਸੜਕ ਤੇ ਉੱਪਰ ਟੋਏ ਟਿੱਬਿਆਂ ਕਰਕੇ ਬਹੁਤ ਸਾਰੀ ਮਸ਼ੀਨਰੀ ਜਿਹੜੀ ਆ ਉਹ ਖਰਾਬ ਹੁੰਦੀ ਆ, ਲੋਕਾਂ ਦੇ ਜਿਹੜੇ ਨੇ ਸਾਧਨ ਨੇ ਟੁੱਟਦੇ ਨੇ, ਖਰਾਬ ਹੋ ਰਹੇ ਨੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਆ ਕਿ ਇਹਨਾਂ ਵੱਲ ਥੋੜ੍ਹਾ ਧਿਆਨ ਦੇਵੇ। ਅਸੀਂ ਵੀ ਅੱਜ ਫਤਿਹਗੜ੍ਹ ਸਾਹਿਬ ਤੋਂ ਹੀ ਆ ਰਹੇ ਸਾਂ ਜਲੰਧਰ, ਤੇ ਨਾਲ ਹੀ ਇਹ ਆਇਆ ਤੇ ਪਰ ਸੜਕ ਦੀ ਇੰਨੀ ਬੁਰੀ ਹਾਲਤ ਆ ਕਿ ਇਹਨੂੰ ਹਾਈਵੇ ਨਹੀਂ ਕਿਹਾ ਜਾ ਸਕਦਾ, ਇਹਨੂੰ ਲੋਕਲ ਸੜਕ ਕਿਹਾ ਜਾ ਸਕਦਾ। ਜਿੰਨੇ ਵੀ ਤੁਸੀਂ ਭੈਣ ਭਰਾ ਲੰਘਦੇ ਹੋ, ਤੁਸੀਂ ਜ਼ਰੂਰ ਨੋਟ ਕੀਤਾ ਹੋਵੇਗਾ। ਮੈਂ ਤੁਹਾਡਾ ਆਪਣਾ principal Bachittar Singh Tarsikka, ਸਤਿ ਸ੍ਰੀ ਅਕਾਲ ਜੀ।